ਪੰਜਾਬ ਦੇ ਸੈਸ਼ਨ ਇਜਲਾਸ ਤੋਂ ਪਹਿਲਾਂ ਸੀਐਮ ਭਗਵੰਤ ਮਾਨ ਤੇ ਆਮ ਆਦਮੀ ਪਾਰਟੀ ਦੇ ਵਿਧਾਇਕ ਹੋਏ ਆਹਮੋ ਸਾਹਮਣੇ। ਵਿਧਾਇਕਾਂ ਨੇ ਰੱਖੀ ਵੱਡੀ ਮੰਗ ਸੀਐਮ ਸਾਹਮਣੇ, ਸੀਐਮ ਨੇ ਦਿੱਤਾ ਠੋਕ ਕੇ ਜਵਾਬ। ਹੁਣ ਵਿਧਾਇਕ ਤੇ ਸੀਐਮ ਦੀ ਆਪਸੀ ਹੋਈ ਤੂੰ ਤੂੰ ਮੈਂ ਮੈਂ। ਕਿਸ ਗੱਲ ਨੂੰ ਲੈ ਕੇ ਆਹਮੋ ਸਾਹਮਣੇ ਹੋ ਗਏ ਨੇ? ਵਿਧਾਇਕਾਂ ਨੇ ਸੀਐਮ ਦੀ ਸ਼ਿਕਾਇਤ ਦਿੱਲੀ ਹਾਈ ਕਮਾਨ ਕੋਲ ਕਰਨ ਲਈ ਜੋ ਤਿਆਰ ਹੋ ਗਏ ਨੇ। ਵਿਧਾਨ ਸਭਾ ਦੇ ਸਪੀਕਰ ਕੋਲ ਵੀ ਉਹਨਾਂ ਨੇ ਆਪਣੀਆਂ ਮੰਗਾਂ ਰੱਖੀਆਂ ਨੇ ਵਿਧਾਇਕਾਂ ਨੇ। ਕੀ ਕਾਰਨ ਨੇ, ਕਿਹੜੀਆਂ ਮੰਗਾਂ ਨੇ ਵਿਧਾਇਕਾਂ ਦੀਆਂ ਜੋ ਸੀਐਮ ਭਗਵੰਤ ਮਾਨ ਵੱਲੋਂ ਮੰਨਣ ਤੋਂ ਇਨਕਾਰ ਕਰ ਦਿੱਤਾ ਗਿਆ? ਤੁਸੀਂ ਜੁੜਿਓ ਚੜ੍ਹਦੀ ਕਲਾ ਲਾਈਵ ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। 2022 ਦੀਆਂ ਵਿਧਾਨ ਸਭਾ ਚੋਣਾਂ ਵਿੱਚ ਪੰਜਾਬ ਦੀ ਵਾਗਡੋਰ ਸੰਭਾਲਣ ਵਾਲੀ ਆਮ ਆਦਮੀ ਸਰਕਾਰ ਨੇ ਸਾਬਕਾ ਵਿਧਾਇਕਾਂ ਦੀਆਂ ਮਾਸਿਕ ਪੈਨਸ਼ਨਾਂ ਨੂੰ ਕੇਵਲ ਇੱਕ ਟਰਮ ਪੈਨਸ਼ਨ ਦੇਣ ਦੇ ਫੈਸਲੇ ਨੂੰ ਲਾਗੂ ਕਰਕੇ ਪਬਲਿਕ ਦੀ ਭਾਵੇਂ ਬਹੁਤ ਵਾਹ ਵਾਹ ਖੱਟੀ ਵੀ ਇੱਕ ਵਾਰ ਜਿੱਤਿਆ ਵਿਧਾਇਕ ਤੇ ਭਾਵੇਂ ਪੰਜ ਵਾਰ ਜਿੱਤਿਆ ਵਿਧਾਇਕ, ਉਸ ਨੂੰ ਸਿਰਫ ਇੱਕ ਪੈਨਸ਼ਨ ਮਿਲੇਗੀ। ਜੋ ਪ੍ਰਚਾਰ ਕੀਤਾ ਗਿਆ, ਬਹੁਤ ਜ਼ਿਆਦਾ ਵਾਹ ਵਾਹ ਹੋਈ ਆਮ ਆਦਮੀ ਸਰਕਾਰ ਔਰ ਸੀਐਮ ਭਗਵੰਤ ਮਾਨ ਦੀ। ਉਸ ਤੋਂ ਬਾਅਦ ਵਿਧਾਇਕ, ਜਿਸ ਵਿੱਚ ਆਪ, ਕਾਂਗਰਸ, ਬੀਜੇਪੀ, ਅਕਾਲੀ ਤੇ ਬੀਐਸਪੀ ਦੇ ਵੀ ਸ਼ਾਮਲ ਸਨ, ਇਹਨਾਂ ਨੇ ਬੇਨਤੀ ਤੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਕੋਲੋਂ ਵਿਸ਼ੇਸ਼ ਜਨਰਲ ਪਰਪਜ਼ ਕਮੇਟੀ ਬਣਵਾ ਕੇ ਆਪਣੀਆਂ ਮਾਸਿਕ ਤਨਖਾਹਾਂ ਵਧਾਉਣ ਦਾ ਸਫਲ ਉਪਰਾਲਾ ਕਰਵਾ ਲਿਆ। ਫਿਰ ਜਿਹੜੇ ਮੌਜੂਦਾ ਵਿਧਾਇਕ ਸੀ ਸਾਰੀਆਂ ਪਾਰਟੀਆਂ ਦੇ, ਇਹਨਾਂ ਨੇ ਆਪਣੀਆਂ ਮਾਸਿਕ ਤਨਖਾਹਾਂ ਵਧਵਾ ਲਈਆਂ। ਪਰ ਹੁਣ ਗੱਲ ਫਿਰ ਅੜ ਗਈ ਕਿ ਉਹਨਾਂ ਤਨਖਾਹਾਂ ਦੇ ਨਾਲ ਇਹਨਾਂ ਦਾ ਗੁਜ਼ਾਰਾ ਨਹੀਂ ਹੁੰਦਾ, ਜਿਸ ਨੂੰ ਲੈ ਕੇ ਕੱਲ੍ਹ ਸਾਰੇ ਵਿਧਾਇਕਾਂ ਨੇ ਸੀਐਮ ਭਗਵੰਤ ਮਾਨ ਦੇ ਕੋਲੋਂ ਫਿਰ ਤਨਖਾਹ ਵਧਾਉਣ ਦੀ ਗੱਲ ਕੀਤੀ ਹੈ। ਵਿਧਾਨ ਸਭਾ ਸਕੱਤਰ ਦੇ ਵਿੱਚ ਸੂਤਰਾਂ ਤੋਂ ਰੋਜ਼ਾਨਾ ਸਪੋਕਸਮੈਨ ਨੂੰ ਮਿਲੀ ਵਿਸ਼ੇਸ਼ ਜਾਣਕਾਰੀ ਮੁਤਾਬਕ ਇਸ ਵਿਸ਼ੇਸ਼ ਕਮੇਟੀ ਦੀ ਬੈਠਕ ਪਿਛਲੇ ਮੰਗਲਵਾਰ 20 ਅਗਸਤ ਨੂੰ ਸਰਦਾਰ ਸੰਧਵਾਂ ਦੀ ਪ੍ਰਧਾਨਗੀ ਵਿੱਚ ਕੀਤੀ ਗਈ। ਬੈਠਕ ਵਿੱਚ ਵਿਧਾਨ ਸਭਾ ਸਪੀਕਰ ਸੰਧਵਾਂ ਤੋਂ ਇਲਾਵਾ ਡਿਪਟੀ ਸਪੀਕਰ ਜੇ ਕਿਸ਼ਨ ਰੋੜੀ, ਵਿੱਤ ਮੰਤਰੀ ਹਰਪਾਲ ਚੀਮਾ, ਸੰਸਦੀ ਮਾਮਲਿਆਂ ਦੇ ਮੰਤਰੀ, ਵਿਰੋਧੀ ਧਿਰ ਦੇ ਨੇਤਾ ਕਾਂਗਰਸੀ ਪ੍ਰਤਾਪ ਸਿੰਘ ਬਾਜਵਾ ਤੇ ਵਿਧਾਨ ਸਭਾ ਕਮੇਟੀਆਂ ਦੇ ਸਾਰੇ ਸਭਾਪਤੀ ਸ਼ਾਮਲ ਹੋਏ। ਇਸ ਬੈਠਕ ਵਿੱਚ ਇੱਕੋ ਇੱਕ ਏਜੰਡਾ ਵਿਧਾਇਕਾਂ ਦੀਆਂ ਤਨਖਾਹਾਂ ਅਤੇ ਭੱਤੇ ਅੱਜ ਦੀ ਮਹਿੰਗਾਈ ਦੇ ਰੇਟ ਦੇ ਮੁਤਾਬਕ ਵਧਾਉਣ ਦਾ ਮੰਗ ਕੀਤੀ ਗਈ। ਮੁੱਖ ਮੰਤਰੀ ਭਗਵੰਤ ਮਾਨ ਕੋਲੋਂ ਇਹਨਾਂ ਨੇ ਸਾਰਿਆਂ ਨੇ ਮੰਗ ਕੀਤੀ ਕਿ ਜੋ ਅੱਜ ਮਹਿੰਗਾਈ ਵੱਧ ਗਈ ਹੈ, ਜੋ ਮੌਜੂਦਾ ਵਿਧਾਇਕ ਨੇ ਉਹਨਾਂ ਦੇ ਭੱਤੇ, ਉਹਨਾਂ ਦੇ ਤਨਖਾਹਾਂ ਉਹ ਜਿਹੜੇ ਵਧਣੇ ਚਾਹੀਦੇ ਨੇ। ਸੂਤਰਾਂ ਨੇ ਇਹ ਵੀ ਦੱਸਿਆ ਕਿ ਭਾਵੇਂ ਅਜੇ ਕਮੇਟੀ ਦੀ ਰਿਪੋਰਟ ਯਾਨੀ ਮਾਸਿਕ ਤਨਖਾਹ ਤੇ ਹੋਰ ਭੱਤੇ ਵਧਾਉਣ ਦੇ ਵੇਰਵੇ ਸਾਹਮਣੇ ਨਹੀਂ ਆਏ, ਪਰ ਇੰਨਾ ਜ਼ਰੂਰ ਵਿਚਾਰ ਕੀਤਾ ਗਿਆ ਕਿ ਮੌਜੂਦਾ ਰੇਟ 84,000 ਕੁੱਲ ਜਿਹੜੀ ਮਾਸਿਕ ਤਨਖਾਹ ਮਿਲਦੀ ਏ, ਉਸ ਨਾਲ ਗੁਜ਼ਾਰਾ ਨਹੀਂ ਹੁੰਦਾ ਇਹਨਾਂ ਵਿਧਾਇਕਾਂ ਦਾ।
ਇਸ ਵੇਲੇ ਇੱਕ ਐਮਐਲਏ ਨੂੰ ਕਰੀਬ ਬੇਸਿਕ ਤਨਖਾਹ ਉਹ 25,000 ਰੁਪਏ ਮਾਸਿਕ, ਹਲਕਾ ਭੱਤਾ 25,000 ਰੁਪਏ, ਪੀਏ ਵਾਸਤੇ 15,000 ਰੁਪਏ ਤੇ ਫੋਨ ਵਾਸਤੇ, ਬਿਜਲੀ ਪਾਣੀ ਦੇ ਭੱਤੇ, ਕੁੱਲ ਮਿਲਾ ਕੇ 84,000 ਰੁਪਏ ਮਹੀਨਾ ਜਿਹੜਾ ਇਹਨਾਂ ਨੂੰ ਮਿਲਦਾ ਵਿਧਾਇਕਾਂ ਨੂੰ। ਇਸ ਨਾਲ ਇਹਨਾਂ ਦਾ ਗੁਜ਼ਾਰਾ ਨਹੀਂ ਹੁੰਦਾ, ਜਿਸ ਨੂੰ ਲੈ ਕੇ ਇਹਨਾਂ ਨੇ ਵਿਧਾਨ ਸਭਾ ਸਪੀਕਰ ਦੇ ਨਾਲ ਰਲ ਕੇ ਮੀਟਿੰਗ ਕੀਤੀ ਔਰ ਮੀਟਿੰਗ ਵਿੱਚ ਇੱਕੋ ਮੰਗ ਰੱਖੀ ਗਈ ਕਿ ਵਿਧਾਇਕਾਂ ਦੇ ਤਨਖਾਹਾਂ ਵਧਾਈਆਂ ਜਾਣ, ਜਿਹੜੇ ਖਰਚੇ ਨੇ ਉਹ ਬਹੁਤ ਜ਼ਿਆਦਾ ਨੇ। ਇਸ ਵਿਸ਼ੇਸ਼ ਬੈਠਕ ਦੇ ਵਿੱਚ ਇਹ ਵੀ ਸੁਝਾਅ ਦਿੱਤਾ ਗਿਆ ਕਿ ਵਿਧਾਇਕਾਂ ਦਾ ਦਰਜਾ ਮੁੱਖ ਸਕੱਤਰ ਦੇ ਬਰਾਬਰ ਹੁੰਦਾ ਹੈ ਅਤੇ ਮਹੀਨੇ ਦੀ ਤੇਰੀ ਤਨਖਾਹ ਵੀ ਘੱਟੋ ਘੱਟ 3 ਲੱਖ ਰੁਪਏ ਹੋਣੀ ਚਾਹੀਦੀ ਹੈ। 3 ਲੱਖ ਮਹੀਨੇ ਦੀ ਤਨਖਾਹ ਦੀ ਮੰਗ ਕੀਤੀ ਗਈ ਹੈ। ਮੰਗਲਵਾਰ ਇਸ ਦੀ ਬੈਠਕ ਵਿੱਚ ਵਿਧਾਇਕਾਂ ਦੇ ਪੰਜਾਬ ਅੰਦਰ ਕਰਨ ਵਾਲੇ ਦੌਰੇ, ਰਾਜਧਾਨੀ ਚੰਡੀਗੜ੍ਹ ਵਿੱਚ ਸਪਤਾਹਿਕ ਕਮੇਟੀ ਬੈਠਕਾਂ ਵਿੱਚ ਹਾਜ਼ਰੀ ਭਰਨ ਵਾਸਤੇ ਮਿਲਦੇ ਕਿਲੋਮੀਟਰ ਭੱਤੇ, ਰੋਜ਼ਾਨਾ ਭੱਤਿਆਂ ਦੇ ਰੇਟ ਵੀ ਮੌਜੂਦਾ ਰੇਟਾਂ ਤੋਂ ਵਧਾ ਕੇ ਦੁੱਗਣਾ ਕਰਨ ਦੀ ਮੰਗ ਕੀਤੀ ਗਈ ਹੈ। ਕੁੱਲ 117 ਵਿਧਾਇਕਾਂ ਵਿੱਚੋਂ ਮੰਤਰੀ, ਸਪੀਕਰ, ਡਿਪਟੀ ਸਪੀਕਰ ਅਤੇ ਹੋਰ ਸਰਕਾਰੀ ਰੈਂਕ ਵਾਲੇ ਕੱਢ ਕੇ 95 ਤੋਂ 98 ਵਿਧਾਇਕਾਂ ਨੂੰ ਇਹਨਾਂ ਰੇਟਾਂ ਤੇ ਹੋਣ ਵਾਲੇ ਵਾਧੇ ਨਾਲ ਫਾਇਦਾ ਪਹੁੰਚੇਗਾ। ਇਸ ਮੋਟੇ ਅੰਦਾਜ਼ੇ ਮੁਤਾਬਕ ਤਨਖਾਹ ਤੇ ਭੱਤਿਆਂ ਵਿੱਚ ਵਾਧੇ ਨਾਲ ਖਜ਼ਾਨੇ ਉੱਪਰ ਕਿੰਨਾ ਬੋਝ ਪਵੇਗਾ? ਪੰਜਾਬ ਦਾ ਖਜ਼ਾਨਾ ਜਿਹੜਾ ਹੈ, ਉਸ ਉੱਪਰ 25 ਤੋਂ 30 ਕਰੋੜ ਰੁਪਏ ਦਾ ਹੋਰ ਭਾਰ ਪਵੇਗਾ। ਇਹ ਸੰਭਾਵਨਾ ਹੈ ਕਿ ਵਿਸ਼ੇਸ਼ ਤਨਖਾਹ ਭੱਤਿਆਂ ਦੀ ਰਿਪੋਰਟ ਇਸ ਸੈਸ਼ਨ ਵਿੱਚ ਪੇਸ਼ ਕਰਕੇ ਮਨਜ਼ੂਰ ਕਰ ਲਈ ਜਾਵੇਗੀ, ਜੋ ਕਿ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਅਜੇ ਤੱਕ ਹਾਂ ਨਹੀਂ ਭਰੀ ਗਈ, ਜਿਸ ਨੂੰ ਵਾਰ-ਵਾਰ ਸਪੀਕਰ ਸਾਹਿਬ ਵੱਲੋਂ ਇਹ ਜਿਹੜੀ ਰਿਪੋਰਟ ਹੈ ਪੇਸ਼ ਕੀਤੀ ਜਾ ਰਹੀ ਹੈ ਕਿ ਵਿਧਾਇਕਾਂ ਦੀਆਂ ਤਨਖਾਹਾਂ ਭੱਤੇ ਵਧਾਏ ਜਾਣ। ਜੇਕਰ ਮੁੱਖ ਮੰਤਰੀ ਭਗਵੰਤ ਮਾਨ ਇਹ ਤਨਖਾਹਾਂ ਭੱਤੇ ਨਹੀਂ ਵਧਾਉਂਦੇ, ਤਾਂ ਫਿਰ ਮੁੱਖ ਮੰਤਰੀ ਭਗਵੰਤ ਮਾਨ ਤੇ ਵਿਧਾਇਕਾਂ ਦੇ ਵਿੱਚ ਜਿਹੜੀ ਆਪਸੀ ਤਿੜਕਣਬਾਜ਼ੀ ਹੋਰ ਵਧੇਗੀ। ਵਿਧਾਇਕ ਜਿਹੜੇ ਨੇ ਅੱਕਦੇ, ਉਹ ਫਿਰ ਦਿੱਲੀ ਹਾਈ ਕਮਾਨ ਕੋਲ ਜਿਹੜੀ ਸ਼ਿਕਾਇਤ ਕਰਨਗੇ ਸੀਐਮ ਦੀ, ਕਿਉਂਕਿ ਦਿੱਲੀ ਵਿਧਾਨ ਸਭਾ ਵਿੱਚ ਵੀ ਇਹ ਸਾਰੇ ਭੱਤੇ ਤਨਖਾਹਾਂ ਵਧੀਆਂ ਨੇ ਜੋ ਉਹਨਾਂ ਦੇ ਵਿਧਾਇਕਾਂ ਦੀਆਂ। ਸੋ ਪੰਜਾਬ ਦੇ ਵਿਧਾਇਕਾਂ ਨੇ ਵੀ ਇਹੀ ਗੱਲ ਕਹੀ ਕਿ ਸਾਡੇ ਜਿਹੜੇ ਖਰਚੇ ਨੇ ਬਹੁਤ ਜ਼ਿਆਦਾ ਨੇ ਅੱਜ ਦੀ ਮਹਿੰਗਾਈ ਦੇ ਵਿੱਚ, ਤੇ ਸਾਡੀਆਂ ਤਨਖਾਹਾਂ ਤੇ ਖਰਚੇ ਜਿਹੜੇ ਵਧਣੇ ਚਾਹੀਦੇ ਨੇ, ਜੋ ਸਾਨੂੰ ਆਵਾਜਾਈ ਦੇ ਕਿਲੋਮੀਟਰ ਜਿਹੜੇ ਅਸੀਂ ਚੱਲਦੇ ਹਾਂ, ਉਹ ਵੀ ਸਾਨੂੰ ਦੁੱਗਣੇ ਰੇਟ ਮਿਲਣੇ ਚਾਹੀਦੇ ਨੇ। ਸੋ ਇਸ ਨੂੰ ਲੈ ਕੇ ਸਾਰੀਆਂ ਪਾਰਟੀਆਂ ਦੇ ਵਿਧਾਇਕਾਂ ਵੱਲੋਂ ਸਪੀਕਰ ਸਾਹਿਬ ਨਾਲ ਮੀਟਿੰਗ ਕੀਤੀ ਗਈ ਹੈ। ਸਪੀਕਰ ਸਾਹਿਬ ਨੇ ਇਹ ਮੰਗ ਮੁੱਖ ਮੰਤਰੀ ਕੋਲ ਰੱਖੀ।